ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਇੱਕ ਸੋਹਣੀ ਜਿਹੀ ਕੁੜੀ ਇੱਕ ਬਹੁਤ ਵੱਡੀ ਕੰਪਨੀ ਵਿੱਚ ਇੰਟਰਵਿਊ ਦੇਣ ਜਾਂਦੀ ਹੈ। ਉਹ ਬਹੁਤ ਖੁਸ਼ ਦਿਖ ਰਹੀ ਸੀ, ਕਿਉਂਕਿ ਉਸ ਨੂੰ ਲੱਗਦਾ ਸੀ ਇਸ ਨੌਕਰੀ ਨੂੰ ਪਾਉਣ ਤੋਂ ਉਸ ਨੂੰ ਕੋਈ ਨਹੀਂ ਰੋਕ ਸਕੇਗਾ, ਕਿਉਂਕਿ ਉਸ ਕੋਲ ਹੁਨਰ ਵੀ ਹੈ ਤੇ ਉਹ ਸੋਹਣੀ ਵੀ ਹੈ। ਆਹੀ ਸੋਚ ਕੇ ਉਹ ਇੰਟਰਵਿਊ ਵਾਲੇ ਕਮਰੇ ਵਿੱਚ ਜਾਂਦੀ ਹੈ, ਪਰ ਜਿਵੇਂ ਉਹ ਉੱਥੇ ਕਦਮ ਰੱਖਦੀ ਹੈ, ਸਾਹਮਣੇ ਬੈਠੇ ਬੰਦੇ ਨੂੰ ਵੇਖਦੀ ਹੈ ਜੋ ਕਿ ਇਸ ਕੰਪਨੀ ਦਾ ਮਾਲਕ ਸੀ। ਉਹ ਇੰਟਰਵਿਊ ਲੈ ਰਿਹਾ ਸੀ। ਉਹਦੇ ਕਦਮ ਰੁਕ ਜਾਂਦੇ ਹਨ। ਉਹ ਬਹੁਤ ਸਾਰੀਆਂ ਪੁਰਾਣੀਆਂ ਗੱਲਾਂ ਸੋਚਣ ਲੱਗਦੀ ਹੈ, ਕਿਉਂਕਿ ਇਸ ਮੁੰਡੇ ਨਾਲ ਕਦੇ ਇਸ ਕੁੜੀ ਨੇ ਪਿਆਰ ਕੀਤਾ ਸੀ, ਅੰਤ ਵਿੱਚ ਇਹ ਕਹਿ ਕੇ ਉਸ ਨੂੰ ਛੱਡ ਦਿੱਤਾ ਸੀ, ਤੇਰੇ ਵਰਗਾ ਤਾਂ ਮੇਰੇ ਘਰ ਦਾ ਨੌਕਰ ਵੀ ਨਹੀਂ ਬਣ ਸਕਦਾ, ਮੇਰੇ ਨਾਲ ਪਿਆਰ ਕਰਨ ਦੀ ਤਾਂ ਸੋਚ ਵੀ ਨਾ। ਤਾਂ ਦੋਸਤੋ, ਕੌਣ ਸੀ ਇਹ ਕੁੜੀ, ਕਿਸ ਕਾਰਨ ਉਸਨੇ ਉਹਨੂੰ ਪਿਆਰ ਕਰਕੇ ਗੱਲ ਕਹੀ ਸੀ? ਪੂਰੀ ਸੱਚਾਈ ਜਾਣਨ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖੋ। ਦੋਸਤੋ, ਪੰਜਾਬ ਦੇ ਮਾਨਸਾ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਮੁੰਡਾ ਰਹਿੰਦਾ ਸੀ ਜਿਹਦਾ ਨਾਂ ਸੀ ਬੰਟੀ। ਬੰਟੀ ਆਪਣੀ ਸਕੂਲੀ ਪੜ੍ਹਾਈ ਪੂਰੀ ਕਰ ਚੁੱਕਿਆ ਸੀ। ਉਸ ਤੋਂ ਬਾਅਦ ਉਹ ਸੰਗਰੂਰ ਦੇ ਇੱਕ ਬਹੁਤ ਵੱਡੇ ਕਾਲਜ ਵਿੱਚ ਆਪਣੀ ਅੱਗੇ ਦੀ ਪੜ੍ਹਾਈ ਕਰਨ ਲਈ ਜਾਂਦਾ ਹੈ। ਬੰਟੀ ਨੂੰ ਕੰਪਿਊਟਰ ਦੀ ਚੰਗੀ ਖਾਸੀ ਜਾਣਕਾਰੀ ਸੀ। ਉਹ ਪੜ੍ਹਾਈ ਲਿਖਾਈ ਵਿੱਚ ਬਹੁਤ ਹੁਸ਼ਿਆਰ ਸੀ। ਭਾਵੇਂ ਉਹ ਇੱਕ ਗਰੀਬ ਘਰ ਨਾਲ ਸੰਬੰਧ ਰੱਖਦਾ ਸੀ। ਉਹਦਾ ਬਾਪੂ ਖੇਤੀਬਾੜੀ ਕਰਦਾ ਸੀ, ਮਾਂ ਇੱਕ ਪ੍ਰਾਈਵੇਟ ਸਕੂਲ ਵਿੱਚ ਸਫਾਈ ਦੀ ਨੌਕਰੀ ਕਰਦੀ ਸੀ, ਪਰ ਇਹ ਬੱਚਾ ਇੱਕ ਪ੍ਰਾਈਵੇਟ ਕਾਲਜ ਵਿੱਚ ਪੜ੍ਹਦਾ ਸੀ, ਕਿਉਂਕਿ ਬੱਚੇ ਨੂੰ ਕੰਪਿਊਟਰ ਦਾ ਸ਼ੌਂਕ ਸੀ। ਇਸੇ ਕਰਕੇ ਮਾਂ-ਪਿਓ ਨੇ ਇਹਦਾ ਪ੍ਰਾਈਵੇਟ ਕਾਲਜ ਵਿੱਚ ਦਾਖਲਾ ਕਰਵਾਇਆ ਤੇ ਕਿਹਾ, ਬੇਟਾ ਚੰਗੀ ਤਰ੍ਹਾਂ ਪੜ੍ਹਾਈ ਕਰ ਲੈ, ਕੋਈ ਪਰੇਸ਼ਾਨੀ ਨਹੀਂ ਹੈ, ਅਸੀਂ ਤੇਰੀ ਫੀਸ ਕਿਵੇਂ ਨਾ ਕਿਵੇਂ ਕਰਕੇ ਭਰ ਦਿਆਂਗੇ। ਆਹੀ ਸੋਚ ਕੇ ਬਹੁਤ ਸਾਰੇ ਸੁਪਨੇ ਲੈ ਕੇ ਬੰਟੀ ਇਸ ਕਾਲਜ ਵਿੱਚ ਪੜ੍ਹਨ ਆਇਆ। ਇੱਥੇ ਪਹਿਲੇ ਦਿਨ ਹੀ ਉਹਦੀ ਪੜ੍ਹਾਈ ਲਿਖਾਈ ਨੂੰ ਦੇਖ ਕੇ ਸਾਰੇ ਲੋਕ ਉਸ ਨੂੰ ਜਾਣ ਪਛਾਣ ਗਏ ਕਿ ਇਹ ਪੜ੍ਹਾਈ ਲਿਖਾਈ ਵਿੱਚ ਬਹੁਤ ਹੁਸ਼ਿਆਰ ਹੈ। ਉਸੇ ਕਾਲਜ ਵਿੱਚ ਇੱਕ ਕੁੜੀ ਪੜ੍ਹਦੀ ਸੀ ਜਿਹਦਾ ਨਾਂ ਸੀ ਦਿਵਿਆ। ਦਿਵਿਆ ਇੱਕ ਅਮੀਰ ਘਰ ਦੀ ਕੁੜੀ ਸੀ। ਉਹਦਾ ਬਾਪੂ ਬਹੁਤ ਅਮੀਰ ਸੀ, ਉਹਨਾਂ ਕੋਲ ਪੈਸਿਆਂ ਦੀ ਕੋਈ ਕਮੀ ਨਹੀਂ ਸੀ, ਉੱਤੋਂ ਸੋਹਣੀ ਵੀ ਬਹੁਤ ਸੀ। ਇਸ ਕੁੜੀ ਤੇ ਪੂਰੀ ਕਲਾਸ ਮਰਦੀ ਸੀ। ਇੱਥੇ ਤੱਕ ਬੰਟੀ ਦਾ ਵੀ ਆਹੀ ਹਾਲ ਹੋ ਜਾਂਦਾ ਹੈ। ਜਦੋਂ ਬੰਟੀ ਨੇ ਉਹਨੂੰ ਪਹਿਲੀ ਵਾਰ ਵੇਖਿਆ ਤਾਂ ਉਸ ਨੂੰ ਵੇਖਦਾ ਹੀ ਰਹਿ ਗਿਆ। ਉਹਦਾ ਦਿਲ ਕੀਤਾ ਕਿ ਉਹਨੂੰ ਵੇਖਦਾ ਹੀ ਰਹੇ। ਉਹ ਬਹੁਤ ਸਾਰੀਆਂ ਗੱਲਾਂ ਉਹਦੇ ਬਾਰੇ ਸੋਚਦਾ ਹੈ, ਪਰ ਫਿਰ ਉਸ ਨੂੰ ਆਪਣੇ ਮਾਪਿਓ ਦੀ ਸ਼ਕਲ ਯਾਦ ਆ ਜਾਂਦੀ ਹੈ। ਉਹ ਸੋਚਣ ਲੱਗਦਾ ਹੈ, ਮੈਨੂੰ ਮਾਪਿਓ ਦੇ ਸੁਪਨੇ ਪੂਰੇ ਕਰਨੇ ਹੈ ਤੇ ਇਹਨਾਂ ਗੱਲਾਂ ਤੋਂ ਉਹ ਬਿਲਕੁਲ ਹੀ ਧਿਆਨ ਨਹੀਂ ਦੇਣਾ ਹੈ। ਆਹੀ ਸੋਚ ਕੇ ਬੰਟੀ ਇੱਥੇ ਪੜ੍ਹਾਈ ਕਰਨ ਲੱਗਦਾ ਹੈ। ਹੌਲੀ ਹੌਲੀ ਸਮਾਂ ਲੰਘਦਾ ਜਾਂਦਾ ਹੈ। ਕੁਝ ਸਮੇਂ ਬਾਅਦ ਕਾਲਜ ਵਿੱਚ ਇੱਕ ਪ੍ਰੋਜੈਕਟ ਬਣਾਉਣਾ ਸੀ। ਪ੍ਰੋਜੈਕਟ ਕੰਪਿਊਟਰ ਨਾਲ ਸੰਬੰਧਿਤ ਸੀ। ਇਸ ਵਿੱਚ ਇੱਕ ਸੌਫਟਵੇਅਰ ਨੂੰ ਵਿਕਸਿਤ ਕਰਨਾ ਸੀ। ਹੁਣ ਜਿਵੇਂ ਹੀ ਇੱਥੇ ਪ੍ਰੋਜੈਕਟ ਬਣਾਉਣ ਲਈ ਗਰੁੱਪ ਬਣਾਏ ਜਾਂਦੇ ਨੇ ਦੋ ਦੋ ਬੱਚਿਆਂ ਦੇ, ਤਾਂ ਇੱਥੇ ਬੰਟੀ ਦੇ ਗਰੁੱਪ ਵਿੱਚ ਦਿਵਿਆ ਆ ਜਾਂਦੀ ਹੈ। ਇਹ ਦੇਖ ਕੇ ਉਹ ਪੂਰੀ ਤਰ੍ਹਾਂ ਹੈਰਾਨ ਹੋ ਜਾਂਦਾ ਹੈ ਤੇ ਆਪਣੀ ਕਿਸਮਤ ਤੇ ਮਾਣ ਕਰਦਾ ਹੈ ਤੇ ਸੋਚਣ ਲੱਗਦਾ ਹੈ, ਇਹ ਹਕੀਕਤ ਹੈ ਜਾਂ ਕੋਈ ਮੈਂ ਸੁਪਨਾ ਵੇਖ ਰਿਹਾ।
ਕਿਉਂਕਿ ਦਿਵਿਆ ਨੂੰ ਕਈ ਵਾਰ ਉਹ ਦੇਖ ਕੇ ਦਿਲ ਵਿੱਚ ਬਹੁਤ ਕੁਝ ਸੋਚਦਾ ਸੀ, ਪਰ ਉਸਨੇ ਕਦੇ ਨਹੀਂ ਸੋਚਿਆ ਸੀ ਦਿਵਿਆ ਦੇ ਇੰਨੇ ਨੇੜੇ ਹੋ ਕੇ ਉਸ ਨੂੰ ਕੋਈ ਕੰਮ ਕਰਨਾ ਪਵੇਗਾ, ਇਹ ਮੌਕਾ ਵੀ ਉਸ ਨੂੰ ਮਿਲੇਗਾ। ਪਰ ਜੋ ਵੀ ਸੀ ਉਹ ਹਕੀਕਤ ਸੀ। ਇਸ ਤੋਂ ਬਾਅਦ ਬੰਟੀ ਦਿਵਿਆ ਨਾਲ ਮਿਲ ਕੇ ਉਹ ਪ੍ਰੋਜੈਕਟ ਬਣਾਉਣ ਲੱਗਦਾ ਹੈ। ਹਾਲਾਂਕਿ ਦਿਵਿਆ ਕੋਲ ਪੈਸਾ ਬਹੁਤ ਸੀ, ਉਹ ਤਾਂ ਇਹ ਵੀ ਕਹਿੰਦੀ ਹੈ, ਕੋਈ ਗੱਲ ਨਹੀਂ, ਤੁਹਾਨੂੰ ਵੀ ਮਿਹਨਤ ਕਰਨ ਦੀ ਕੋਈ ਲੋੜ ਨਹੀਂ ਹੈ, ਅਸੀਂ ਬਣੇ ਬਣਾਏ ਪ੍ਰੋਜੈਕਟ ਲੈ ਆਵਾਂਗੇ। ਪਰ ਇੱਥੇ ਬੰਟੀ ਕਹਿੰਦਾ ਹੈ, ਤੁਸੀਂ ਚਿੰਤਾ ਨਾ ਕਰੋ, ਪ੍ਰੋਜੈਕਟ ਮੈਂ ਬਣਾ ਲਵਾਂਗਾ, ਤੁਸੀਂ ਮੇਰਾ ਬਸ ਸਾਥ ਦਿੰਦੇ ਰਹੋ, ਕੋਈ ਦਿੱਕਤ ਨਹੀਂ ਹੈ। ਇਸ ਤੋਂ ਬਾਅਦ ਦਿਵਿਆ ਆਰਾਮ ਨਾਲ ਰਹਿੰਦੀ ਹੈ। ਬੰਟੀ ਦਿਨ ਰਾਤ ਮਿਹਨਤ ਕਰਦਾ ਹੈ। ਮਿਹਨਤ ਕਰਨ ਤੋਂ ਬਾਅਦ ਇੱਕ ਬਹੁਤ ਹੀ ਵਧੀਆ ਛੋਟਾ ਜਿਹਾ ਸੌਫਟਵੇਅਰ ਬਣਾਉਂਦਾ ਹੈ, ਜਿਸ ਸੌਫਟਵੇਅਰ ਨੂੰ ਦੇਖਣ ਤੋਂ ਬਾਅਦ ਇੱਥੇ ਦੇ ਅਧਿਆਪਕ ਬੰਟੀ ਤੇ ਦਿਵਿਆ ਦੋਵਾਂ ਨੂੰ ਚੰਗੇ ਗ੍ਰੇਡ ਦਿੰਦੇ ਹਨ। ਕਹਿੰਦੇ ਹਨ, ਤੁਸੀਂ ਦੋਵਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ ਤੇ ਤੁਸੀਂ ਬਹੁਤ ਕੁਝ ਕਰ ਸਕਦੇ ਹੋ। ਹੁਣ ਇੱਥੇ ਦਿਵਿਆ ਗ੍ਰੇਡ ਲੈ ਲੈਂਦੀ ਹੈ, ਪਰ ਇੱਥੇ ਜਿੰਨੀ ਵੀ ਮਿਹਨਤ ਸੀ ਉਹ ਸਾਰੀ ਬੰਟੀ ਦੀ ਸੀ ਅਤੇ ਇਸ ਗੱਲ ਬਾਰੇ ਦਿਵਿਆ ਨੂੰ ਹੀ ਪਤਾ ਸੀ, ਹੋਰ ਕੋਈ ਇਹ ਗੱਲ ਨਹੀਂ ਜਾਣਦਾ ਸੀ। ਹੁਣ ਦਿਵਿਆ ਬੰਟੀ ਦੀ ਮਿਹਨਤ ਨੂੰ ਦੇਖ ਕੇ ਉਸ ਤੋਂ ਥੋੜ੍ਹੀ ਜਿਹੀ ਪ੍ਰਭਾਵਿਤ ਹੋਣ ਲੱਗਦੀ ਹੈ, ਉਸ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸੋਚਣ ਲੱਗਦੀ ਹੈ। ਜਦੋਂ ਪ੍ਰੋਜੈਕਟ ਖਤਮ ਹੋ ਜਾਂਦਾ ਹੈ ਤਾਂ ਬੰਟੀ ਫੇਰ ਆਪਣੀ ਪੜ੍ਹਾਈ ਲਿਖਾਈ ਵਿੱਚ ਰੁੱਝ ਜਾਂਦਾ ਹੈ, ਪਰ ਦਿਵਿਆ ਦੇ ਦਿਲ ਵਿੱਚ ਬੰਟੀ ਲਈ ਬਹੁਤ ਕੁਝ ਚੱਲਣ ਲੱਗਦਾ ਹੈ। ਹੌਲੀ ਹੌਲੀ ਸਮਾਂ ਲੰਘਦਾ ਜਾਂਦਾ ਹੈ। ਕੁਝ ਸਮੇਂ ਬਾਅਦ ਇੱਕ ਦਿਨ ਜਦੋਂ ਦਿਵਿਆ ਕੈਂਟੀਨ ਵਿੱਚ ਬੈਠੀ ਹੁੰਦੀ ਹੈ ਤਾਂ ਆਪਣੀ ਸਹੇਲੀਆਂ ਨੂੰ ਕਹਿੰਦੀ ਹੈ, ਲੱਗਦਾ ਮੈਨੂੰ ਬੰਟੀ ਨਾਲ ਪਿਆਰ ਹੋ ਗਿਆ ਹੈ। ਇਹ ਸੁਣ ਕੇ ਉਹਦੀਆਂ ਕੁਝ ਸਹੇਲੀਆਂ ਉਹਦਾ ਮਜ਼ਾਕ ਉਡਾਉਂਦੀਆਂ ਤੇ ਕੁਝ ਸਹੇਲੀਆਂ ਇਸ ਗੱਲ ਨੂੰ ਸੀਰੀਅਸ ਨਾਲ ਲੈਂਦੀਆਂ ਹੈ ਤੇ ਕਹਿੰਦੀਆਂ ਹਨ, ਤੂੰ ਪਾਗਲ ਤਾਂ ਨਹੀਂ ਹੋ ਗਈ? ਉਹ ਇੱਕ ਪਿੰਡ ਦਾ ਗਵਾਰ ਹੈ ਤੇ ਉਸ ਨਾਲ ਤੂੰ ਪਿਆਰ ਕਿਵੇਂ ਕਰ ਸਕਦੀ ਹੈ? ਉਹ ਘਰ ਤੋਂ ਵੀ ਇੰਨਾ ਗਰੀਬ ਹੈ। ਪਰ ਕੁਝ ਕਹਿੰਦੀਆਂ ਹਨ, ਪਿਆਰ ਤਾਂ ਪਿਆਰ ਹੁੰਦਾ ਹੈ, ਉਹ ਕਿਸੇ ਨਾਲ ਵੀ ਹੋ ਸਕਦਾ ਹੈ। ਪਿਆਰ ਊਂਚ ਨੀਚ, ਅਮੀਰ ਗਰੀਬ, ਛੋਟੇ ਵੱਡਾ ਕੁਝ ਨਹੀਂ ਦੇਖਦਾ। ਇਸ ਤੋਂ ਬਾਅਦ ਥੋੜ੍ਹੀ ਦੇਰ ਤੱਕ ਇਹ ਗੱਲਾਂ ਉਹਨਾਂ ਵਿਚਾਲੇ ਚੱਲਦੀਆਂ ਰਹਿੰਦੀਆਂ, ਫਿਰ ਸਭ ਕੁਝ ਦੁਬਾਰਾ ਨੋਰਮਲ ਹੋ ਜਾਂਦਾ ਹੈ। ਦਿਵਿਆ ਇਹ ਗੱਲ ਕਹਿ ਕੇ ਹੋਰ ਵੀ ਜ਼ਿਆਦਾ ਬੰਟੀ ਬਾਰੇ ਸੋਚ ਰਹੀ ਹੁੰਦੀ ਹੈ। ਜਦੋਂ ਕਲਾਸ ਵਿੱਚ ਬਹਿੰਦੀ ਹੈ ਤਾਂ ਬੰਟੀ ਵੱਲ ਹੀ ਵੇਖਦੀ ਰਹਿੰਦੀ ਹੈ। ਫਿਰ ਇੱਕ ਦਿਨ ਸ਼ਾਮ ਦੇ ਟਾਈਮ ਜਦੋਂ ਦਿਵਿਆ ਆਪਣੇ ਘਰ ਵਿੱਚ ਆਰਾਮ ਕਰ ਰਹੀ ਹੈ ਤਾਂ ਉਸ ਨੂੰ ਬੰਟੀ ਦਾ ਖਿਆਲ ਆਉਂਦਾ ਹੈ। ਉਹਨੂੰ ਲੱਗਦਾ ਹੈ ਉਹਨੂੰ ਇਹ ਗੱਲ ਅੱਗੇ ਵਧਾਉਣੀ ਚਾਹੀਦੀ ਹੈ, ਕਿਉਂਕਿ ਹੁਣ ਤੱਕ ਉਹ ਬੰਟੀ ਨਾਲ ਬਹੁਤ ਜ਼ਿਆਦਾ ਪਿਆਰ ਚ ਕਰ ਚੁੱਕੀ ਸੀ, ਪਰ ਸਾਰਾ ਪਿਆਰ ਮਨ ਹੀ ਮਨ 'ਚ ਕਰ ਚੁੱਕੀ ਸੀ। ਉਸਨੇ ਕਦੇ ਬੰਟੀ ਅੱਗੇ ਇਜ਼ਹਾਰ ਨਹੀਂ ਕੀਤਾ ਸੀ। ਉਹਦੀ ਸਾਦਗੀ ਤੇ ਸਹਿਜਤਾ ਨੂੰ ਦੇਖ ਕੇ, ਕਿਉਂਕਿ ਪ੍ਰੋਜੈਕਟ ਦੇ ਦੌਰਾਨ ਬੰਟੀ ਨੇ ਦਿਵਿਆ ਨੂੰ ਬਿਲਕੁਲ ਵੀ ਤੰਗ ਨਹੀਂ ਕੀਤਾ ਸੀ, ਸਾਰਾ ਕੰਮ ਆਪ ਹੀ ਕੀਤਾ ਸੀ। ਜਦੋਂ ਅਧਿਆਪਕ ਨੇ ਦਿਵਿਆ ਦੀ ਤਾਰੀਫ ਕੀਤੀ ਤਾਂ ਉਸ ਤੋਂ ਬਾਅਦ ਵੀ ਉਸਨੇ ਕੋਈ ਇਤਰਾਜ਼ ਨਹੀਂ ਚੱਕਿਆ ਸੀ। ਕਿਸੇ ਨੂੰ ਵੀ ਇਹ ਗੱਲ ਨਹੀਂ ਦੱਸੀ ਕਿ ਪ੍ਰੋਜੈਕਟ ਵਿੱਚ ਸਾਰੀ ਮਿਹਨਤ ਉਹਦੀ ਇਕੱਲੇ ਦੀ ਹੈ, ਉਸਨੇ ਕੁਝ ਵੀ ਨਹੀਂ ਕੀਤਾ। ਇੰਨੀਆਂ ਸਾਰੀਆਂ ਗੱਲਾਂ ਤੋਂ ਦਿਵਿਆ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਗਈ ਸੀ। ਸ਼ਾਮ ਦੇ ਟਾਈਮ ਜਦੋਂ ਉਹ ਆਰਾਮ ਕਰ ਰਹੀ ਸੀ ਤਾਂ ਫੌਰਨ ਹੀ ਆਪਣਾ ਫੋਨ ਚੱਕਦੀ ਹੈ। ਉਹ ਫੋਨ ਵਿੱਚ ਬੰਟੀ ਦਾ ਨੰਬਰ ਸੀ, ਕਿਉਂਕਿ ਬੰਟੀ ਨੇ ਉਸ ਨਾਲ ਪ੍ਰੋਜੈਕਟ ਕੀਤਾ ਸੀ, ਇਸੇ ਕਰਕੇ ਦੋਵਾਂ ਨੇ ਨੰਬਰ ਐਕਸਚੇਂਜ ਕਰ ਲਏ ਸੀ।
ਇਸ ਤੋਂ ਬਾਅਦ ਉਹ ਬੰਟੀ ਨੂੰ ਫੋਨ ਕਰਦੀ ਹੈ। ਉੱਥੇ ਜਦੋਂ ਬੰਟੀ ਫੋਨ ਚੱਕਦਾ ਤੇ ਪੁੱਛਦਾ ਹੈ, ਦਿਵਿਆ, ਤੂੰ ਕਿਸ ਲਈ ਫੋਨ ਕੀਤਾ ਹੈ? ਤਾਂ ਦਿਵਿਆ ਕਹਿੰਦੀ ਹੈ, ਬੰਟੀ, ਮੈਂ ਨਾ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ ਤੇ ਕੱਲ੍ਹ ਐਦਾਂ ਕਰਨਾ, ਜਦੋਂ ਕਾਲਜ ਆਵੇਂ ਤਾਂ ਸਿੱਧਾ ਲਾਇਬ੍ਰੇਰੀ ਵਿੱਚ ਆਉਣਾ, ਮੈਂ ਉੱਥੇ ਤੇਰਾ ਇੰਤਜ਼ਾਰ ਕਰਾਂਗੀ। ਇਹ ਸੁਣ ਕੇ ਬੰਟੀ ਪੂਰੀ ਤਰ੍ਹਾਂ ਹੈਰਾਨ ਹੋ ਜਾਂਦਾ ਹੈ ਤੇ ਸੋਚਣ ਲੱਗਦਾ ਹੈ, ਦਿਵਿਆ ਨੂੰ ਐਦਾਂ ਕੀ ਜ਼ਰੂਰੀ ਕੰਮ ਹੈ ਕਿ ਉਹ ਮੈਨੂੰ ਇਕੱਲੇ ਵਿੱਚ ਲਾਇਬ੍ਰੇਰੀ ਬੁਲਾ ਰਹੀ ਹੈ। ਇਸ ਤੋਂ ਬਾਅਦ ਉਹ ਬਹੁਤ ਸਾਰੀਆਂ ਗੱਲਾਂ ਸੋਚਦਾ ਹੈ, ਪਰ ਉਸ ਨੂੰ ਕੁਝ ਵੀ ਸਮਝ ਨਹੀਂ ਆਉਂਦਾ। ਇਸੇ ਕਾਰਨ ਉਹ ਅਗਲੇ ਦਿਨ ਸਿੱਧਾ ਲਾਇਬ੍ਰੇਰੀ ਪਹੁੰਚ ਜਾਂਦਾ ਹੈ। ਸਵੇਰੇ ਸਵੇਰੇ ਲਾਇਬ੍ਰੇਰੀ ਵਿੱਚ ਕੋਈ ਨਹੀਂ ਸੀ। ਜਦੋਂ ਬੰਟੀ ਆਉਂਦਾ ਹੈ ਤਾਂ ਉਹ ਸਿੱਧਾ ਦਿਵਿਆ ਕੋਲ ਜਾਂਦਾ ਹੈ। ਉਹ ਪੁੱਛਦਾ, ਦਿਵਿਆ, ਦੱਸੋ ਕੀ ਕੰਮ ਹੈ ਤੇ ਤੁਸੀਂ ਮੈਨੂੰ ਇੱਥੇ ਕਿਸ ਵਾਸਤੇ ਬੁਲਾਇਆ ਹੈ? ਇਸ ਤੋਂ ਬਾਅਦ ਦਿਵਿਆ ਕਹਿੰਦੀ ਹੈ, ਦੇਖੋ ਬੰਟੀ, ਜੋ ਕੁਝ ਵੀ ਮੈਂ ਕਹਿ ਰਹੀ ਹਾਂ ਉਹ ਦਿਲ ਦੀ ਡੂੰਘਾਈ ਤੋਂ ਕਹਿ ਰਹੀ ਹਾਂ, ਇਸ ਗੱਲ ਨੂੰ ਬਿਲਕੁਲ ਵੀ ਮਜ਼ਾਕ ਵਿੱਚ ਨਾ ਲਵੀਂ। ਇਹ ਸੁਣ ਕੇ ਬੰਟੀ ਦੀ ਧੜਕਣ ਥੋੜ੍ਹੀ ਜਿਹੀ ਤੇਜ਼ ਹੋ ਜਾਂਦੀ ਹੈ, ਕਿਉਂਕਿ ਕਿਤੇ ਨਾ ਕਿਤੇ ਉਸ ਨੂੰ ਅਹਿਸਾਸ ਹੋ ਗਿਆ ਸੀ ਕਿ ਦਿਵਿਆ ਕੀ ਕਹਿਣ ਵਾਲੀ ਹੈ। ਇਸ ਤੋਂ ਬਾਅਦ ਦਿਵਿਆ ਉਹਦਾ ਹੱਥ ਫੜ ਲੈਂਦੀ ਹੈ ਤੇ ਕਹਿੰਦੀ ਹੈ, ਬੰਟੀ, ਲੱਗਦਾ ਮੈਨੂੰ ਤੇਰੇ ਨਾਲ ਪਿਆਰ ਹੋ ਗਿਆ ਹੈ, ਹੁਣ ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦੀ। ਮੇਰਾ ਦਿਲ ਹਮੇਸ਼ਾ ਤੈਨੂੰ ਦੇਖਣ ਨੂੰ ਕਰਦਾ ਹੈ ਤੇ ਮੈਨੂੰ ਦਿਨ ਰਾਤ ਬਸ ਤੇਰੇ ਹੀ ਖਿਆਲ ਆਉਂਦੇ ਨੇ। ਇਹ ਸੁਣ ਕੇ ਬੰਟੀ ਚੁੱਪ ਖੜਾ ਰਹਿ ਜਾਂਦਾ ਹੈ। ਉਹਨੂੰ ਕੁਝ ਸਮਝ ਨਹੀਂ ਆ ਰਿਹਾ ਸੀ, ਕਿਉਂਕਿ ਕੁੜੀ ਜੋ ਕਲਾਸ ਦੇ ਹਰ ਮੁੰਡੇ ਦਾ ਸੁਪਨਾ ਸੀ, ਉਹ ਅੱਜ ਉਸ ਨੂੰ ਪਿਆਰ ਦਾ ਇਜ਼ਹਾਰ ਕਰ ਰਹੀ ਸੀ। ਬੰਟੀ ਕੁਝ ਕਹਿਣਾ ਚਾਹੁੰਦਾ ਸੀ, ਪਰ ਇਸ ਤੋਂ ਪਹਿਲਾਂ ਹੀ ਦਿਵਿਆ ਉੱਥੇ ਰੱਖੇ ਗੁਲਾਬ ਦੇ ਫੁੱਲ ਨੂੰ ਚੱਕ ਲੈਂਦੀ ਹੈ, ਜੋ ਪਹਿਲਾਂ ਹੀ ਉਸਨੇ ਲਿਆ ਕੇ ਰੱਖਿਆ ਹੋਇਆ ਸੀ। ਉਸ ਨੂੰ ਬੰਟੀ ਦੇ ਸਾਹਮਣੇ ਰੱਖ ਕੇ ਕਹਿੰਦੀ ਹੈ, ਬੰਟੀ, ਮੈਂ ਤੇਰੇ ਨਾਲ ਬਹੁਤ ਪਿਆਰ ਕਰਦੀ ਹਾਂ, ਤੁਹਾਡੇ ਨਾਲ ਹੀ ਆਪਣੀ ਜ਼ਿੰਦਗੀ ਲੰਘਾਉਣਾ ਚਾਹੁੰਦੀ ਹਾਂ। ਇਹ ਸੁਣ ਕੇ ਬੰਟੀ ਗੁਲਾਬ ਨੂੰ ਤਾਂ ਫੜ ਲੈਂਦਾ ਹੈ, ਪਰ ਫਿਲਹਾਲ ਉਹ ਕੁਝ ਬੋਲ ਨਹੀਂ ਪਾਉਂਦਾ, ਚੁੱਪ ਖੜਾ ਰਹਿ ਜਾਂਦਾ ਹੈ। ਦਿਵਿਆ ਉਸ ਦੀ ਸਥਿਤੀ ਨੂੰ ਸਮਝਦੀ ਹੈ ਤੇ ਕਹਿੰਦੀ ਹੈ, ਦੇਖੋ, ਤੇਰੇ ਕੋਲ ਸਮਾਂ ਹੈ, ਤੁਸੀਂ ਆਰਾਮ ਨਾਲ ਮੈਨੂੰ ਦੱਸ ਦੇਣਾ, ਕੋਈ ਜਲਦਬਾਜ਼ੀ ਨਹੀਂ ਹੈ। ਇਹ ਕਹਿ ਕੇ ਦਿਵਿਆ ਜਾਣ ਲੱਗਦੀ ਹੈ, ਪਰ ਉਦੋਂ ਹੀ ਬੰਟੀ ਉਸ ਨੂੰ ਰੋਕਦਾ ਹੈ ਤੇ ਕਹਿੰਦਾ ਹੈ, ਦਿਵਿਆ, ਮੈਂ ਵੀ ਤੇਰੇ ਨਾਲ ਪਿਆਰ ਕਰਦਾ, ਪਰ ਮੈਂ ਤਾਂ ਤੁਹਾਨੂੰ ਪਹਿਲੇ ਦਿਨ ਤੋਂ ਹੀ ਪਸੰਦ ਕਰਦਾ, ਜਦੋਂ ਮੈਂ ਕਾਲਜ ਜਾਣਾ ਸ਼ੁਰੂ ਕੀਤਾ ਸੀ। ਪਰ ਤੁਸੀਂ ਇੱਕ ਅਮੀਰ ਘਰ ਦੀ ਕੁੜੀ ਹੋ, ਮੈਂ ਇੱਕ ਬਹੁਤ ਹੀ ਗਰੀਬ ਬੰਦੇ ਦਾ ਪੁੱਤ ਹਾਂ। ਇਸੇ ਕਰਕੇ ਅਮੀਰੀ ਗਰੀਬੀ ਦੀ ਜੋ ਦੀਵਾਰ ਹੈ, ਉਸ ਨੂੰ ਮੈਂ ਨਾ ਚਾਹੁੰਦੇ ਵੀ ਪਾਰ ਨਹੀਂ ਕਰ ਸਕਦਾ ਸੀ। ਜਦੋਂ ਤੁਸੀਂ ਸਾਹਮਣੇ ਤੋਂ ਪਿਆਰ ਦਾ ਇਜ਼ਹਾਰ ਕਰ ਰਹੇ ਹੋ ਤਾਂ ਮੈਂ ਤੁਹਾਡੇ ਨਾਲ ਪਿਆਰ ਕਰਦਾ ਤੇ ਤੁਹਾਡੇ ਨਾਲ ਜ਼ਿੰਦਗੀ ਲੰਘਾਉਣਾ ਚਾਹੁੰਦਾ। ਇਹ ਸੁਣ ਕੇ ਦਿਵਿਆ ਮੁੜਦੀ ਹੈ, ਫੌਰਨ ਹੀ ਬੰਟੀ ਨੂੰ ਆਪਣੇ ਗਲ ਨਾਲ ਲਾ ਲੈਂਦੀ ਹੈ। ਬੰਟੀ ਤੇ ਦਿਵਿਆ ਦੋਨਾਂ ਨੇ ਇੱਕ ਦੂਜੇ ਨਾਲ ਪਿਆਰ ਦਾ ਇਜ਼ਹਾਰ ਕਰ ਲਿਆ ਸੀ। ਹੁਣ ਉਹਨਾਂ ਦੇ ਵਿਚਾਲੇ ਦੂਰੀਆਂ ਘਟਣ ਲੱਗੀਆਂ ਸੀ। ਇਸ ਤੋਂ ਬਾਅਦ ਉਹ ਦੋਵੇਂ ਇੱਕ ਦੂਜੇ ਨਾਲ ਬਹੁਤ ਵਧੀਆ ਸਮਾਂ ਲੰਘਾਉਣ ਲੱਗਦੇ ਨੇ। ਕਲਾਸ ਵਿੱਚ ਇਹ ਦੋਵੇਂ ਇੱਕ ਦੂਜੇ ਨਾਲ ਹੀ ਬਹਿੰਦੇ, ਗੱਲਾਂ ਕਰਦੇ। ਇਹਨਾਂ ਸਾਰੀਆਂ ਗੱਲਾਂ ਤੇ ਕਲਾਸ ਵਿੱਚੋਂ ਸਾਰਿਆਂ ਨੂੰ ਪਤਾ ਲੱਗ ਜਾਂਦਾ ਹੈ ਕਿ ਦਿਵਿਆ ਤੇ ਬੰਟੀ ਦੋਵੇਂ ਇੱਕ ਦੂਜੇ ਨਾਲ ਪਿਆਰ ਕਰਦੇ ਹਨ। ਉਹਨਾਂ ਦਾ ਕਈ ਦਿਨਾਂ ਤੋਂ ਇੱਕ ਦੂਜੇ ਨਾਲ ਪਿਆਰ ਚੱਲ ਰਿਹਾ ਹੈ। ਹੁਣ ਇਹ ਗੱਲ ਜਦੋਂ ਕਲਾਸ ਦੇ ਇੱਕ ਹੋਰ ਮੁੰਡੇ ਨੂੰ ਪਤਾ ਲੱਗਦੀ ਹੈ, ਜੋ ਕਿ ਅਮੀਰ ਪਿਓ ਦਾ ਮੁੰਡਾ ਸੀ, ਜਿਹਦਾ ਨਾਂ ਸੀ ਰੋਹਨ। ਰੋਹਨ ਕੋਲ ਪੈਸਾ, ਦੌਲਤ, ਸ਼ੋਹਰਤ ਸਭ ਕੁਝ ਹੈ ਤੇ ਉਹਦਾ ਬਾਪੂ ਇੱਕ ਵੱਡਾ ਬਿਜ਼ਨਸਮੈਨ ਹੈ।
ਜਦੋਂ ਰੋਹਨ ਨੂੰ ਇਹ ਗੱਲ ਪਤਾ ਲੱਗਦੀ ਹੈ ਤਾਂ ਉਹਨੂੰ ਬਹੁਤ ਬੁਰਾ ਲੱਗਦਾ ਹੈ, ਕਿਉਂਕਿ ਹੁਣ ਤੱਕ ਉਹਨੇ ਦਿਵਿਆ ਵੱਲ ਕਦੇ ਧਿਆਨ ਹੀ ਨਹੀਂ ਦਿੱਤਾ ਸੀ। ਪਰ ਜਦੋਂ ਉਹ ਸੁਣਦਾ ਹੈ ਕਿ ਇੱਕ ਗਰੀਬ ਮੁੰਡੇ ਨਾਲ ਦਿਵਿਆ ਨੂੰ ਪਿਆਰ ਹੋ ਗਿਆ ਹੈ, ਤਾਂ ਉਹ ਦਿਵਿਆ ਨੂੰ ਪਾਣਾ ਚਾਹੁੰਦਾ ਸੀ, ਚਾਹੇ ਇਸ ਲਈ ਉਸ ਨੂੰ ਕੁਝ ਵੀ ਕਰਨਾ ਪਵੇ। ਆਹੀ ਸੋਚ ਕੇ ਰੋਹਨ ਹੁਣ ਇੱਕ ਟਾਰਗੇਟ ਬਣਾ ਲੈਂਦਾ ਹੈ, ਕਿਸੇ ਵੀ ਤਰ੍ਹਾਂ ਦਿਵਿਆ ਨੂੰ ਹਾਸਲ ਕਰਨਾ ਹੈ। ਉਹ ਦਿਵਿਆ ਦੇ ਆਸੇ-ਪਾਸੇ ਘੁੰਮਣ ਲੱਗਦਾ ਹੈ ਤੇ ਆਪਣੇ ਪੈਸਿਆਂ ਦੀ ਵਰਤੋਂ ਕਰਕੇ ਉਸ ਨੂੰ ਰਿਝਾਉਣ ਦੀ ਕੋਸ਼ਿਸ਼ ਕਰਦਾ ਹੈ। ਪਰ ਦਿਵਿਆ ਕੋਲ ਪੈਸੇ ਬਹੁਤ ਸੀ, ਇਸ ਲਈ ਉਹ ਉਸ ਦੀ ਕਿਸੇ ਗੱਲ ਵਿੱਚ ਨਹੀਂ ਆਉਂਦੀ। ਹੌਲੀ-ਹੌਲੀ ਸਮਾਂ ਲੰਘਦਾ ਜਾਂਦਾ ਹੈ। ਇਸ ਦੌਰਾਨ ਬੰਟੀ ਨੂੰ ਇਸ ਗੱਲ ਬਾਰੇ ਪਤਾ ਤਾਂ ਲੱਗਦਾ ਹੈ, ਪਰ ਉਸ ਨੂੰ ਦਿਵਿਆ ਤੇ ਪੂਰਾ ਭਰੋਸਾ ਸੀ, ਇਸ ਲਈ ਉਹ ਇਸ ਗੱਲ ਤੇ ਧਿਆਨ ਨਹੀਂ ਦਿੰਦਾ। ਕੁਝ ਸਮੇਂ ਬਾਅਦ ਰੋਹਨ ਆਪਣੀ ਪੂਰੀ ਤਾਕਤ ਲਾ ਦਿੰਦਾ ਹੈ, ਹਰ ਤਰ੍ਹਾਂ ਨਾਲ ਦਿਵਿਆ ਨੂੰ ਫਸਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਦਿਵਿਆ ਨਹੀਂ ਮੰਨਦੀ। ਫਿਰ ਰੋਹਨ ਆਪਣਾ ਆਖਰੀ ਦਾਅ ਖੇਡਦਾ ਹੈ। ਉਹ ਦਿਵਿਆ ਦੇ ਬਾਪੂ ਕੋਲ ਜਾਂਦਾ ਹੈ। ਉਸਨੇ ਦਿਵਿਆ ਤੇ ਬੰਟੀ ਦੀਆਂ ਫੋਟੋਆਂ ਵੀ ਖਿੱਚ ਲਈਆਂ ਹੁੰਦੀਆਂ। ਉਹ ਫੋਟੋਆਂ ਲੈ ਕੇ ਦਿਵਿਆ ਦੇ ਬਾਪੂ ਨੂੰ ਦਿਖਾ ਦਿੰਦਾ ਹੈ। ਰੋਹਨ ਕਹਿੰਦਾ ਹੈ, ਅੰਕਲ ਜੀ ਦੇਖੋ, ਤੁਹਾਡੀ ਕੁੜੀ ਇੱਕ ਗਰੀਬ ਮੁੰਡੇ ਨਾਲ ਪਿਆਰ ਕਰਦੀ ਹੈ। ਉਹ ਮੁੰਡਾ ਬਹੁਤ ਗਰੀਬ ਹੈ, ਉਹਦੀ ਮਾਂ ਸਕੂਲ ਵਿੱਚ ਸਫਾਈ ਦਾ ਕੰਮ ਕਰਦੀ ਹੈ, ਉਹਦਾ ਬਾਪੂ ਇੱਕ ਕਿਸਾਨ ਹੈ, ਉਹ ਇੱਕ ਗਰੀਬ ਕਿਸਾਨ ਹੈ। ਉਹ ਕਿਸੇ ਤਰ੍ਹਾਂ ਇੱਧਰ ਉੱਧਰ ਤੋਂ ਕਰਜ਼ਾ ਚੱਕ ਕੇ ਆਪਣੇ ਮੁੰਡੇ ਨੂੰ ਇੱਥੇ ਪੜ੍ਹਾ ਰਿਹਾ ਹੈ ਤੇ ਤੁਹਾਡੀ ਧੀ ਉਸ ਨਾਲ ਪਿਆਰ ਕਰ ਰਹੀ ਹੈ। ਤੂੰ ਉਸ ਨੂੰ ਸਮਝਾ, ਨਹੀਂ ਤਾਂ ਇਹ ਬਹੁਤ ਵੱਡੀ ਗੜਬੜ ਹੋ ਜਾਵੇਗੀ। ਹੁਣ ਇਹ ਸੁਣ ਕੇ ਦਿਵਿਆ ਦਾ ਬਾਪੂ ਗੁੱਸੇ ਵਿੱਚ ਆ ਜਾਂਦਾ ਹੈ ਤੇ ਰੋਹਨ ਜੋ ਇੱਥੇ ਹੈ ਮੁਸਕਰਾਉਂਦਾ ਹੋਇਆ ਉੱਥੋਂ ਚਲਾ ਜਾਂਦਾ ਹੈ, ਕਿਉਂਕਿ ਉਸਨੇ ਆਪਣੇ ਦੋਸਤਾਂ ਨਾਲ ਸ਼ਰਤ ਲਾਈ ਸੀ ਉਹ ਕਿਸੇ ਵੀ ਤਰੀਕੇ ਨਾਲ ਦਿਵਿਆ ਨੂੰ ਪਾ ਕੇ ਹਟੇਗਾ। ਪਰ ਦੋਸਤ ਇਹ ਮੰਨਣ ਲਈ ਤਿਆਰ ਨਹੀਂ ਸੀ, ਇਸ ਲਈ ਉਸ ਤੋਂ ਬਾਅਦ ਉਹਨੇ ਕਿਹਾ, ਠੀਕ ਹੈ, ਜੇਕਰ ਤੁਸੀਂ ਇਹ ਮੰਨਣ ਲਈ ਤਿਆਰ ਨਹੀਂ ਹੋ ਤਾਂ ਮੈਂ ਉਸ ਨੂੰ ਪਾ ਕੇ ਹੀ ਹਟਾਂਗਾ। ਜੇਕਰ ਮੈਂ ਉਸ ਨੂੰ ਪਾ ਨਾ ਸਕਿਆ ਤਾਂ ਇਸ ਤੋਂ ਬਾਅਦ ਮੈਂ ਇਹਨਾਂ ਦੋਵਾਂ ਵਿਚਾਲੇ ਦਰਾਰ ਪੈਦਾ ਕਰ ਦਿਆਂਗਾ ਤੇ ਇਹ ਦੋਵੇਂ ਇੱਕ ਦੂਜੇ ਨਾਲ ਬਿਲਕੁਲ ਵੀ ਨਹੀਂ ਰਹਿ ਸਕਣਗੇ। ਇਹ ਸੁਣ ਕੇ ਉਹਦੇ ਦੋਸਤ ਨਾਲ ਇੱਕ ਸ਼ਰਤ ਲਾਈ ਤੇ ਹੁਣ ਉਹ ਸਫਲ ਹੁੰਦਾ ਲੱਗਦਾ ਸੀ। ਇਸ ਤੋਂ ਬਾਅਦ ਰੋਹਨ ਉੱਥੇ ਆਪਣੇ ਘਰੇ ਚਲਾ ਜਾਂਦਾ ਹੈ। ਜਿਵੇਂ ਹੀ ਦਿਵਿਆ ਆਪਣੇ ਕਾਲਜ ਤੋਂ ਘਰੇ ਵਾਪਸ ਆਉਂਦੀ ਹੈ, ਉਹਦਾ ਬਾਪੂ ਬਹੁਤ ਗੁੱਸੇ ਵਿੱਚ ਮਿਲਦਾ ਹੈ, ਕਿਉਂਕਿ ਉਸ ਨੂੰ ਸਾਰੀ ਗੱਲ ਪਤਾ ਲੱਗ ਗਈ ਸੀ। ਜਿਵੇਂ ਹੀ ਧੀ ਘਰੇ ਆਉਂਦੀ ਹੈ, ਬਾਪੂ ਉਸ ਤੇ ਚੀਕਣਾ ਸ਼ੁਰੂ ਕਰ ਦਿੰਦਾ ਹੈ ਤੇ ਕਹਿੰਦਾ ਹੈ, ਮੈਨੂੰ ਤੁਹਾਡੇ ਸਾਰੇ ਕੰਮ ਦਾ ਪਤਾ ਹੈ, ਮੈਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰ ਸਕਦਾ। ਹੁਣ ਦਿਵਿਆ ਆਪਣੇ ਬਾਪੂ ਨੂੰ ਪੁੱਛਣ ਲੱਗ ਪੈਂਦੀ ਹੈ ਕਿ ਬਾਪੂ ਤੁਹਾਨੂੰ ਕੀ ਹੋਇਆ ਹੈ, ਤੁਸੀਂ ਐਦਾਂ ਕਿਉਂ ਕਹਿ ਰਹੇ ਹੋ? ਤਾਂ ਉਸ ਤੋਂ ਬਾਅਦ ਬਾਪੂ ਕਹਿੰਦਾ ਹੈ, ਮੈਨੂੰ ਪਤਾ ਹੈ ਤੁਸੀਂ ਇੱਕ ਗਰੀਬ ਮੁੰਡੇ ਨੂੰ ਪਿਆਰ ਕਰਦੇ ਹੋ, ਉਸ ਨਾਲ ਆਪਣੀ ਜ਼ਿੰਦਗੀ ਲੰਘਾਉਣ ਦੇ ਸੁਪਨੇ ਵੇਖ ਰਹੇ ਹੋ, ਪਰ ਜਿੰਨਾ ਚਿਰ ਮੈਂ ਜੀਂਦਾ ਇਹ ਬਿਲਕੁਲ ਨਹੀਂ ਹੋ ਸਕਦਾ। ਤੈਨੂੰ ਆਪਣੀ ਹੈਸੀਅਤ ਦੇ ਕਿਸੇ ਮੁੰਡੇ ਨਾਲ ਗੱਲ ਕਰਨੀ ਚਾਹੀਦੀ ਹੈ, ਫਿਰ ਮੈਂ ਤੇਰਾ ਉਸ ਨਾਲ ਵਿਆਹ ਕਰਵਾ ਸਕਦਾ, ਪਰ ਮੈਂ ਇਹ ਬਿਲਕੁਲ ਵੀ ਬਰਦਾਸ਼ਤ ਨਹੀਂ ਕਰ ਸਕਦਾ। ਹੁਣ ਇਹ ਸੁਣ ਕੇ ਦਿਵਿਆ ਚੁੱਪ ਰਹਿੰਦੀ ਹੈ, ਪਰ ਆਪਣੇ ਬਾਪੂ ਨੂੰ ਕੋਈ ਜਵਾਬ ਨਹੀਂ ਦਿੰਦੀ, ਕਿਉਂਕਿ ਉਹਦੇ ਬਾਪੂ ਨੂੰ ਪਹਿਲਾਂ ਵੀ ਦਿਲ ਦਾ ਦੌਰਾ ਪੈ ਚੁੱਕਿਆ ਸੀ। ਉਹ ਨਹੀਂ ਚਾਹੁੰਦੀ ਸੀ ਉਹਦਾ ਬਾਪੂ ਕਿਸੇ ਤਰ੍ਹਾਂ ਉਦਾਸ ਹੋਵੇ ਜਾਂ ਦੁੱਖ ਹੋਵੇ, ਇਸ ਲਈ ਉਹ ਆਪਣੇ ਬਾਪੂ ਨਾਲ ਸਹਿਮਤ ਹੋ ਜਾਂਦੀ ਹੈ। ਕਹਿੰਦੀ ਹੈ, ਕੋਈ ਫਰਕ ਨਹੀਂ ਪੈਂਦਾ ਬਾਪੂ ਜੀ, ਜੇਕਰ ਤੁਹਾਨੂੰ ਉਹ ਮੁੰਡਾ ਪਸੰਦ ਨਹੀਂ ਹੈ ਤਾਂ ਉਸ ਤੋਂ ਬਾਅਦ ਮੈਂ ਉਸ ਨੂੰ ਨਾ ਕਰ ਦੇਵਾਂਗੀ, ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਹੈ। ਇਹ ਕਹਿ ਕੇ ਦਿਵਿਆ ਆਪਣੇ ਕਮਰੇ ਵਿੱਚ ਜਾਂਦੀ ਹੈ ਤੇ ਕਮਰੇ ਵਿੱਚ ਜ਼ੋਰ-ਜ਼ੋਰ ਦੀ ਫੁੱਟ-ਫੁੱਟ ਕੇ ਰੋਣ ਲੱਗ ਜਾਂਦੀ ਹੈ, ਕਿਉਂਕਿ ਉਹ ਬੰਟੀ ਨੂੰ ਸੱਚਮੁੱਚ ਬਹੁਤ ਪਿਆਰ ਕਰਦੀ ਸੀ। ਪਰ ਜਦੋਂ ਬਾਪੂ ਨਹੀਂ ਚਾਹੁੰਦਾ, ਉਹਨਾਂ ਵਿਚਾਲੇ ਕੁਝ ਨਹੀਂ ਹੋ ਸਕਦਾ। ਇਸ ਬਾਰੇ ਸੋਚਦਿਆਂ ਉਹ ਬਹੁਤ ਰੋਂਦੀ ਹੈ। ਹੌਲੀ-ਹੌਲੀ ਇੱਕ ਦਿਨ ਲੰਘ ਜਾਂਦਾ ਹੈ।
ਅਗਲੇ ਦਿਨ ਜਦੋਂ ਦਿਵਿਆ ਕਾਲਜ ਜਾਂਦੀ ਹੈ ਤਾਂ ਉਹਨੂੰ ਪਤਾ ਲੱਗਦਾ ਹੈ ਉਹਦੇ ਘਰ ਵਿੱਚ ਜੋ ਕੁਝ ਵੀ ਹੋਇਆ ਉਹ ਸਭ ਰੋਹਨ ਨੇ ਕੀਤਾ ਹੈ। ਇਸ ਤੋਂ ਬਾਅਦ ਉਹ ਰੋਹਨ ਨੂੰ ਮਿਲਦੀ ਹੈ। ਰੋਹਨ ਨੂੰ ਮਿਲਣ ਤੋਂ ਬਾਅਦ ਉਹ ਕਹਿੰਦੀ ਹੈ, ਇਹ ਚੰਗੀ ਗੱਲ ਨਹੀਂ ਹੈ, ਤੁਸੀਂ ਮੇਰੇ ਬਾਪੂ ਕੋਲ ਗਏ, ਉਹਨਾਂ ਨੂੰ ਸਭ ਕੁਝ ਦੱਸਿਆ। ਫਿਰ ਰੋਹਨ ਕਹਿੰਦਾ, ਦਿਵਿਆ ਆਪਣੇ ਵੱਲ ਦੇਖ ਤੇ ਉਸ ਮੁੰਡੇ ਨੂੰ ਵੇਖ, ਉਹ ਕਿੱਥੇ ਤੇ ਤੂੰ ਕਿੱਥੇ। ਤੁਸੀਂ ਇੱਕ ਅਮੀਰ ਬਾਪੂ ਦੀ ਕੱਲੀ ਕੇਰੀ ਧੀ ਹੋ ਤੇ ਉਹ ਇੱਕ ਗਰੀਬ ਹੈ, ਆਮ ਮਜ਼ਦੂਰ ਕਿਸਮ ਦਾ ਬੰਦਾ ਹੈ। ਤੁਸੀਂ ਉਸ ਨਾਲ ਆਪਣੀ ਜ਼ਿੰਦਗੀ ਕਿਵੇਂ ਲੰਘਾ ਸਕਦੇ ਹੋ? ਜੇਕਰ ਤੁਸੀਂ ਉਸ ਤੋਂ ਦੂਰੀ ਬਣਾਈ ਰੱਖੀ ਤਾਂ ਚੰਗਾ ਹੋਵੇਗਾ। ਪਰ ਇੱਥੇ ਦਿਵਿਆ ਨੂੰ ਉਹ ਧਮਕੀ ਦਿੰਦਾ ਹੈ ਤਾਂ ਉਹ ਅੱਗੋਂ ਕਹਿੰਦੀ ਹੈ, ਤੈਨੂੰ ਕੀ ਪਤਾ ਪਿਆਰ ਕੀ ਹੁੰਦਾ ਹੈ, ਤੂੰ ਅਜੇ ਆਪਣੀਆਂ ਅੱਖਾਂ ਤੇ ਦੌਲਤ ਦੀ ਐਨਕ ਨਹੀਂ ਲਾਈ, ਜਦੋਂ ਤੂੰ ਇਹ ਕਰੇਂਗਾ ਤੈਨੂੰ ਇਸ ਦਾ ਅਹਿਸਾਸ ਹੋਏਗਾ। ਇਹ ਕਹਿ ਕੇ ਦਿਵਿਆ ਉਸ ਨੂੰ ਧਮਕੀ ਦਿੰਦੀ ਹੈ ਤੇ ਉੱਥੋਂ ਚਲੀ ਜਾਂਦੀ ਹੈ। ਪਰ ਇੱਥੇ ਦਿਵਿਆ ਇਹ ਵੀ ਜਾਣਦੀ ਸੀ ਜੇਕਰ ਉਸਨੇ ਹੁਣ ਕੋਈ ਕਦਮ ਨਾ ਚੁੱਕਿਆ ਤਾਂ ਇਹ ਖਬਰ ਉਹਦੇ ਬਾਪੂ ਤੱਕ ਦੁਬਾਰਾ ਪਹੁੰਚੇਗੀ। ਜੇਕਰ ਉਹਦੇ ਬਾਪੂ ਨੂੰ ਇਸ ਬਾਰੇ ਬੁਰਾ ਲੱਗਦਾ ਹੈ ਤਾਂ ਇੱਕ ਵੱਡੀ ਗੜਬੜ ਹੋ ਜਾਵੇਗੀ। ਇਸ ਤੋਂ ਬਾਅਦ ਦਿਵਿਆ ਸਿੱਧੀ ਉਸ ਕਲਾਸ ਵਿੱਚ ਜਾਂਦੀ ਹੈ ਜਿੱਥੇ ਬੰਟੀ ਬੈਠਾ ਸੀ। ਉੱਥੇ ਜਾਣ ਤੋਂ ਬਾਅਦ ਉਹ ਬੰਟੀ ਨੂੰ ਕਹਿੰਦੀ ਹੈ, ਤੂੰ ਜੋ ਵੀ ਸੋਚ ਰਿਹਾ ਸੀ ਉਹਨਾਂ ਸਾਰੀਆਂ ਗੱਲਾਂ ਬਾਰੇ ਸੋਚਣਾ ਬੰਦ ਕਰ ਦੇ। ਮੈਂ ਤੈਨੂੰ ਪਿਆਰ ਨਹੀਂ ਕਰਦੀ, ਮੈਂ ਤੇਰੇ ਤੋਂ ਸਿਰਫ ਆਪਣਾ ਮਕਸਦ ਪੂਰਾ ਕਰ ਰਹੀ ਸੀ ਤਾਂ ਜੋ ਮੈਂ ਥੋੜ੍ਹੀ ਜਿਹੀ ਪੜ੍ਹਾਈ ਕਰ ਸਕਾਂ। ਪਰ ਅੱਜ ਮੈਂ ਤੁਹਾਡੇ ਨਾਲ ਨਹੀਂ ਰਹਿ ਸਕਦੀ ਕਿਉਂਕਿ ਇਹ ਝੂਠੀ ਅਫਵਾਹ ਫੈਲਾਈ ਜਾ ਰਹੀ ਹੈ। ਤੂੰ ਤੇ ਮੈਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ, ਤੁਸੀਂ ਮੇਰੇ ਘਰ ਵਿੱਚ ਨੌਕਰ ਹੋਣ ਦੇ ਵੀ ਲਾਇਕ ਨਹੀਂ ਹੋ, ਮੈਂ ਤੁਹਾਡੇ ਨਾਲ ਬਿਲਕੁਲ ਵੀ ਨਹੀਂ ਰਹਿ ਸਕਦੀ। ਇਹ ਕਹਿ ਕੇ ਦਿਵਿਆ ਉੱਥੋਂ ਚਲੀ ਜਾਂਦੀ ਹੈ। ਕਲਾਸ ਦੇ ਬੱਚੇ ਬੰਟੀ ਤੇ ਹੱਸਣ ਲੱਗ ਜਾਂਦੇ ਨੇ ਤੇ ਬੰਟੀ ਦਾ ਦਿਲ ਪੂਰੀ ਤਰ੍ਹਾਂ ਟੁੱਟ ਜਾਂਦਾ ਹੈ। ਉਹ ਤੁਰੰਤ ਕੁਰਸੀ ਤੇ ਬਹਿ ਜਾਂਦਾ ਹੈ ਕਿਉਂਕਿ ਉਸਨੇ ਦਿਵਿਆ ਨੂੰ ਆਪਣੀ ਜਾਨ ਸਮਝਿਆ ਸੀ, ਪਰ ਅੱਜ ਦਿਵਿਆ ਨੇ ਜੋ ਵੀ ਕਿਹਾ ਉਸ ਨੂੰ ਯਕੀਨ ਹੋ ਗਿਆ ਅਮੀਰ ਲੋਕ ਅਮੀਰ ਲੋਕ ਹੀ ਹੁੰਦੇ ਨੇ, ਉਹਨਾਂ ਦੇ ਦਿਲਾਂ ਵਿੱਚ ਪਿਆਰ ਲਈ ਕੋਈ ਜਗ੍ਹਾ ਨਹੀਂ ਹੁੰਦੀ। ਇਸ ਤੋਂ ਬਾਅਦ ਦਿਵਿਆ ਉੱਥੋਂ ਸਿੱਧੀ ਆਪਣੇ ਘਰ ਜਾਂਦੀ ਹੈ। ਘਰ ਜਾਣ ਤੋਂ ਬਾਅਦ ਉਹ ਆਪਣੇ ਬਾਪੂ ਨੂੰ ਕਹਿੰਦੀ ਹੈ ਕਿ ਬਾਪੂ ਜੀ, ਮੈਂ ਉਸ ਮੁੰਡੇ ਨੂੰ ਪਿਆਰ ਕੀਤਾ ਹੈ ਤੇ ਮੈਂ ਉਸ ਨੂੰ ਛੱਡ ਦਿੱਤਾ ਹੈ, ਹੁਣ ਮੈਂ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਉਸ ਨਾਲ ਗੱਲ ਨਹੀਂ ਕਰਾਂਗੀ। ਇਹ ਸੁਣ ਕੇ ਬਾਪੂ ਖੁਸ਼ ਹੋ ਜਾਂਦਾ ਹੈ। ਦਿਵਿਆ ਆਪਣੇ ਆਪ ਨੂੰ ਦੁਬਾਰਾ ਕਮਰੇ ਵਿੱਚ ਬੰਦ ਕਰ ਲੈਂਦੀ ਹੈ ਤੇ ਜ਼ੋਰ-ਜ਼ੋਰ ਦੀ ਰੋਣ ਲੱਗ ਪੈਂਦੀ ਹੈ। ਇਹ ਬੰਟੀ ਲਈ ਇੱਕ ਵੱਡਾ ਝਟਕਾ ਸੀ। ਇਸ ਤੋਂ ਬਾਅਦ ਉਹ ਇਸ ਦੁਨੀਆ ਨੂੰ ਅਲਵਿਦਾ ਕਹਿਣ ਦੀ ਕੋਸ਼ਿਸ਼ ਕਰਦਾ ਹੈ। ਇੱਥੇ ਉਹ ਸਿੱਧਾ ਰੇਲਵੇ ਟਰੈਕ ਵੱਲ ਜਾਣ ਲੱਗਦਾ ਹੈ। ਉਹ ਰੇਲਵੇ ਟਰੈਕ ਤੇ ਪਹੁੰਚਦਾ ਹੈ, ਦੂਰੋਂ ਇੱਕ ਰੇਲ ਗੱਡੀ ਆਉਂਦੀ ਵੇਖਦਾ ਹੈ। ਹੁਣ ਉਹ ਇਸ ਦੁਨੀਆ ਨੂੰ ਅਲਵਿਦਾ ਕਹਿਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਹ ਕੋਸ਼ਿਸ਼ ਵਿੱਚ ਅਸਫਲ ਹੋ ਜਾਂਦਾ ਹੈ ਕਿਉਂਕਿ ਜਦੋਂ ਉਹ ਐਦਾਂ ਕਰਨਾ ਚਾਹੁੰਦਾ ਹੈ ਤਾਂ ਅਚਾਨਕ ਉਸਦੇ ਮਾਪਿਆਂ ਦਾ ਚਿਹਰਾ ਉਹਦੇ ਸਾਹਮਣੇ ਆ ਜਾਂਦਾ ਹੈ। ਉਹ ਸੋਚਣ ਲੱਗਦਾ ਹੈ, ਮਾਪਿਆਂ ਦਾ ਕੀ ਕਸੂਰ ਹੈ, ਜੇਕਰ ਮੈਨੂੰ ਕੁਝ ਹੋ ਗਿਆ ਤਾਂ ਮਾਪਿਆਂ ਦਾ ਖਿਆਲ ਕੌਣ ਰੱਖੇਗਾ। ਇਹ ਸੋਚ ਕੇ ਬੰਟੀ ਉੱਥੋਂ ਵਾਪਸ ਆ ਜਾਂਦਾ ਹੈ। ਉਸ ਤੋਂ ਬਾਅਦ ਉਹ ਬਿਲਕੁਲ ਵੀ ਪਿੱਛੇ ਮੁੜ ਕੇ ਨਹੀਂ ਵੇਖਦਾ। ਉਹਦੀ ਪੜ੍ਹਾਈ ਲਗਭਗ ਪੂਰੀ ਹੋ ਗਈ ਸੀ। ਕੁਝ ਦਿਨਾਂ ਬਾਅਦ ਉਹ ਕਾਲਜ ਛੱਡ ਦਿੰਦਾ ਹੈ, ਪਰ ਕਾਲਜ ਛੱਡਦੇ ਹੀ ਉਹ ਸਖਤ ਮਿਹਨਤ ਕਰਨਾ ਸ਼ੁਰੂ ਕਰ ਦਿੰਦਾ ਹੈ। ਦਿਨ ਰਾਤ ਕੰਮ ਕਰਦਾ ਹੈ। ਜਦੋਂ ਪੂਰੀ ਤਰ੍ਹਾਂ ਸੰਪੂਰਨ ਹੋ ਜਾਂਦਾ ਹੈ ਤਾਂ ਉੱਥੋਂ ਸਿੱਧਾ ਪਿੰਡ ਚਲਾ ਜਾਂਦਾ ਹੈ। ਪਿੰਡ ਜਾਣ ਤੋਂ ਬਾਅਦ ਉਹ ਆਪਣੇ ਮਾਪਿਆਂ ਨੂੰ ਕਹਿੰਦਾ ਹੈ, ਮੰਮੀ ਪਾਪਾ, ਮੈਨੂੰ ਕੁਝ ਪੈਸੇ ਚਾਹੀਦੇ ਨੇ, ਜੇ ਮੈਨੂੰ ਕੁਝ ਪੈਸੇ ਮਿਲ ਜਾਣ ਤਾਂ ਮੈਂ ਆਪਣੇ ਕਾਰੋਬਾਰ ਕਰ ਸਕਦਾ। ਇਸ ਲਈ ਬਾਪੂ ਆਪਣੇ ਪੁੱਤ ਤੇ ਵਿਸ਼ਵਾਸ ਕਰਦਾ ਹੈ ਤੇ ਆਪਣੀ ਜ਼ਮੀਨ ਗਹਿਣੇ ਰੱਖ ਦਿੰਦਾ ਹੈ ਤੇ ਉਸ ਨੂੰ ਪੈਸੇ ਦੇ ਦਿੰਦਾ ਹੈ। ਬੰਟੀ ਪੈਸੇ ਨਾਲ ਸ਼ਹਿਰ ਆਉਂਦਾ ਹੈ ਤੇ ਸ਼ਹਿਰ ਵਿੱਚ ਇੱਕ ਕਮਰਾ ਲੈਂਦਾ ਹੈ। ਉਹਦੇ ਵਿੱਚ ਆਪਣੇ ਲਈ ਇੱਕ ਸੌਫਟਵੇਅਰ ਵਿਕਸਿਤ ਕਰਨਾ ਸ਼ੁਰੂ ਕਰ ਦਿੰਦਾ ਹੈ, ਜੋ ਕਿ ਕਾਰੋਬਾਰ ਲਈ ਬਹੁਤ ਫਾਇਦੇਮੰਦ ਸੀ। ਹੌਲੀ ਹੌਲੀ ਜਦੋਂ ਦਿਨ ਰਾਤ ਮਿਹਨਤ ਕਰਦਾ ਹੈ, ਉਹ ਸੌਫਟਵੇਅਰ ਨੂੰ ਚੰਗੀ ਤਰ੍ਹਾਂ ਵਿਕਸਿਤ ਕਰ ਲੈਂਦਾ ਹੈ। ਜਦੋਂ ਸੌਫਟਵੇਅਰ ਤਿਆਰ ਹੋ ਜਾਂਦਾ ਹੈ ਤਾਂ ਖੁਦ ਇਸ ਦੀ ਮਾਰਕੀਟਿੰਗ ਕਰਨਾ ਸ਼ੁਰੂ ਕਰ ਦਿੰਦਾ ਹੈ। ਇੱਧਰ ਉੱਧਰ ਜਾ ਕੇ ਲੋਕਾਂ ਨੂੰ ਟਰਾਇਲ ਤੇ ਦਿਖਾਉਣਾ ਸ਼ੁਰੂ ਕਰ ਦਿੰਦਾ ਹੈ। ਉਹ ਇਸ ਸੌਫਟਵੇਅਰ ਨੂੰ ਬਹੁਤ ਸਾਰੇ ਲੋਕਾਂ ਨੂੰ ਟਰਾਇਲ ਤੇ ਦਿੰਦਾ ਹੈ, ਪਰ ਉਸ ਨੂੰ ਕਈ ਥਾਵਾਂ ਤੋਂ ਨਾ ਹੋ ਜਾਂਦੀ ਹੈ। ਲੋਕ ਉਸ ਦੇ ਸੌਫਟਵੇਅਰ ਨੂੰ ਅਜਮਾਉਂਦੇ ਵੀ ਨਹੀਂ, ਕਿਉਂਕਿ ਇਹਦੇ ਨਾਲ ਕੋਈ ਵੱਡਾ ਬ੍ਰਾਂਡ ਨਹੀਂ ਸੀ। ਪਰ ਬੰਟੀ ਉਹਨਾਂ ਸਾਰੇ ਨਾਂ ਨੂੰ ਸੁਣ ਕੇ ਪੂਰੀ ਤਰ੍ਹਾਂ ਥੱਕ ਗਿਆ ਸੀ। ਆਪਣੇ ਕਮਰੇ ਦੇ ਅੰਦਰ ਬੈਠਾ ਬਹੁਤ ਸੋਚ ਰਿਹਾ ਸੀ। ਉਸੇ ਸਮੇਂ ਉਸ ਨੂੰ ਇੱਕ ਕਰਿਆਨੇ ਦੀ ਦੁਕਾਨ ਦੇ ਮਾਲਕ ਦਾ ਫੋਨ ਆਉਂਦਾ ਹੈ, ਜਿਹਦੀ ਦੁਕਾਨ ਬਹੁਤ ਵਧੀਆ ਸੀ ਤੇ ਉਸ ਨੂੰ ਘੱਟ ਕੀਮਤ ਤੇ ਉਸ ਸੌਫਟਵੇਅਰ ਦੀ ਡੀਲ ਦੱਸੀ। ਉਹ ਇਸ ਸੌਫਟਵੇਅਰ ਬਾਰੇ ਬਹੁਤ ਉਤਸ਼ਾਹਿਤ ਸੀ। ਉਹ ਖੁਸ਼ ਹੈ। ਉਹ ਇਸ ਨੂੰ ਚੰਗੀ ਤਰ੍ਹਾਂ ਚਲਾਉਣਾ ਸਿੱਖਦਾ ਹੈ। ਇਸ ਤੋਂ ਬਾਅਦ ਬੰਟੀ ਨੂੰ ਆਪਣਾ ਪਹਿਲਾ ਆਰਡਰ ਮਿਲਦਾ ਹੈ। ਉਹ ਇਸ ਬਾਰੇ ਬਹੁਤ ਖੁਸ਼ ਹੁੰਦਾ ਹੈ। ਜਦੋਂ ਦੁਕਾਨਦਾਰ ਇੱਥੇ ਸੌਫਟਵੇਅਰ ਚਲਾਉਣਾ ਸ਼ੁਰੂ ਕਰਦਾ ਹੈ ਤਾਂ ਉਸ ਨੂੰ ਚੰਗੀ ਬਿਲਿੰਗ ਮਿਲਦੀ ਹੈ। ਇਸ ਬਿਲਿੰਗ ਨੂੰ ਦੇਖਣ ਤੋਂ ਬਾਅਦ ਆਂਢ ਗੁਆਂਢ ਦੇ ਕਾਰੋਬਾਰੀ ਉਸ ਨੂੰ ਪੁੱਛਦੇ ਹਨ, ਉਹ ਇਸ ਤਰ੍ਹਾਂ ਦੀ ਬਿਲਿੰਗ ਕਿਵੇਂ ਕਰਦਾ ਹੈ? ਫਿਰ ਉਹ ਉਹਨਾਂ ਨੂੰ ਦੱਸਦਾ ਹੈ, ਇੱਕ ਮੁੰਡੇ ਨੇ ਮੈਨੂੰ ਇਸ ਤਰ੍ਹਾਂ ਦਾ ਸੌਫਟਵੇਅਰ ਦਿੱਤਾ ਹੈ, ਉਹ ਬਹੁਤ ਵਧੀਆ ਕੰਮ ਕਰਦਾ ਹੈ। ਇਹ ਸੁਣ ਕੇ ਵੱਡੇ ਕਾਰੋਬਾਰੀ ਸਿੱਧੇ ਬੰਟੀ ਨਾਲ ਸੰਪਰਕ ਕਰਦੇ ਹਨ, ਉਸ ਦਾ ਸੌਫਟਵੇਅਰ ਖਰੀਦਣਾ ਸ਼ੁਰੂ ਕਰ ਦਿੰਦੇ ਹਨ। ਹੌਲੀ ਹੌਲੀ ਬੰਟੀ ਦਾ ਛੋਟਾ ਜਿਹਾ ਸੌਫਟਵੇਅਰ ਕਾਰੋਬਾਰ, ਜੋ ਉਸਨੇ ਇੱਕ ਛੋਟੇ ਜਿਹੇ ਕਿਰਾਏ ਦੇ ਕਮਰੇ ਤੋਂ ਸ਼ੁਰੂ ਕੀਤਾ ਸੀ, ਵਧਣ ਲੱਗਦਾ ਹੈ। ਉਸਨੇ ਜੋ ਕੰਪਨੀ ਸ਼ੁਰੂ ਕੀਤੀ ਸੀ, ਹੁਣ ਉਹ ਬਹੁਤ ਵੱਡੀ ਕੰਪਨੀ ਬਣ ਗਈ ਹੈ। ਇਹ ਦੇਖ ਕੇ ਬੰਟੀ ਬਹੁਤ ਖੁਸ਼ ਹੈ। ਉਹ ਹੁਣ ਆਪਣੇ ਮਾਪਿਆਂ ਨੂੰ ਵੀ ਇੱਥੇ ਲੈ ਆਇਆ ਹੈ, ਉਹਨਾਂ ਨਾਲ ਰਹਿੰਦਾ ਹੈ। ਇਸ ਵੇਲੇ ਬੰਟੀ ਕੋਲ ਇੱਕ ਬਹੁਤ ਵੱਡੀ ਟੀਮ ਹੈ ਤੇ ਉਹ ਇਸ ਟੀਮ ਨਾਲ ਕੰਮ ਕਰਦਾ ਹੈ। ਸਭ ਕੁਝ ਠੀਕ ਚੱਲ ਰਿਹਾ ਹੈ, ਪਰ ਬੰਟੀ ਅੱਗੇ ਵਧਣਾ ਚਾਹੁੰਦਾ ਹੈ, ਕਿਉਂਕਿ ਉਸਨੇ ਅਜੇ ਤੱਕ ਉਹ ਮੁਕਾਮ ਨਹੀਂ ਪਾਇਆ ਸੀ ਜੋ ਉਹ ਪਾਉਣਾ ਚਾਹੁੰਦਾ ਸੀ। ਇਸ ਕਰਕੇ ਉਹ ਆਪਣੀ ਕੰਪਨੀ ਵਿੱਚ ਹੋਰ ਕਰਮਚਾਰੀ ਭਰਤੀ ਕਰਨਾ ਸ਼ੁਰੂ ਕਰ ਦਿੰਦਾ ਹੈ। ਇਸ ਲਈ ਇੱਥੇ ਤੇ ਉੱਥੋਂ ਬਹੁਤ ਸਾਰੇ ਲੋਕ ਉਹਦੀ ਕੰਪਨੀ ਵਿੱਚ ਸ਼ਾਮਿਲ ਹੋਣ ਲਈ ਆਉਣ ਲੱਗ ਜਾਂਦੇ ਹਨ, ਕਿਉਂਕਿ ਇਸ ਸਮੇਂ ਉਸਦੀ ਕੰਪਨੀ ਇੱਕ ਮਸ਼ਹੂਰ ਪੇਂਡੂ ਕੰਪਨੀ ਬਣ ਗਈ ਸੀ। ਇਹਦਾ ਝੰਡਾ ਹਰ ਜਗ੍ਹਾ ਤੇ ਉੱਚਾ ਉੱਡ ਰਿਹਾ ਸੀ। ਹੁਣ ਤੱਕ ਉਸ ਨੂੰ ਕਾਲਜ ਛੱਡੇ ਲਗਭਗ 5 ਸਾਲ ਹੋ ਗਏ ਸੀ। 5 ਸਾਲਾਂ ਦੇ ਅੰਦਰ ਬੰਟੀ ਨੇ ਬਹੁਤ ਸਾਰਾ ਕੰਮ ਕਰ ਲਿਆ ਸੀ। ਉਸਨੇ ਤਰੱਕੀ ਹਾਸਲ ਕੀਤੀ। ਦਿਵਿਆ ਦੇ ਬਾਪੂ ਦੀ ਮੌਤ ਲਗਭਗ 3 ਸਾਲ ਪਹਿਲਾਂ ਹੀ ਹੋ ਗਈ ਸੀ। ਉਸ ਤੋਂ ਬਾਅਦ ਦਿਵਿਆ ਆਪਣਾ ਕਾਰੋਬਾਰ ਸੰਭਾਲਣ ਦੇ ਯੋਗ ਨਹੀਂ ਸੀ। ਇਸੇ ਕਰਕੇ ਉਸਨੇ ਇੱਧਰ ਉੱਧਰ ਕੰਮ ਲੱਭਣਾ ਸ਼ੁਰੂ ਕਰ ਦਿੱਤਾ। ਕੰਮ ਦੀ ਭਾਲ ਕਰਦੇ ਹੋਏ ਉਸ ਨੂੰ ਇਸ ਕੰਪਨੀ ਬਾਰੇ ਪਤਾ ਲੱਗਿਆ, ਜੋ ਕਿ ਬੰਟੀ ਦੀ ਕੰਪਨੀ ਹੈ, ਪਰ ਉਸ ਨੂੰ ਨਹੀਂ ਪਤਾ ਸੀ ਕਿ ਇਹ ਕੰਪਨੀ ਬੰਟੀ ਦੀ ਹੈ। ਇਸ ਲਈ ਉਹ ਇੱਥੇ ਇੱਕ ਇੰਟਰਵਿਊ ਦੇਣਾ ਚਾਹੁੰਦੀ ਸੀ, ਕਿਉਂਕਿ ਉਸ ਨੂੰ ਚੰਗਾ ਗਿਆਨ ਸੀ। ਉਸ ਤੋਂ ਬਾਅਦ ਉਸਨੇ ਇਸ ਖੇਤਰ ਵਿੱਚ ਲੰਬੇ ਸਮੇਂ ਤੱਕ ਕੰਮ ਕੀਤਾ ਸੀ। ਇਸ ਕਰਕੇ ਦਿਵਿਆ ਉੱਥੇ ਮਾਣ ਨਾਲ ਗਈ ਜਿੱਥੇ ਇੰਟਰਵਿਊ ਚੱਲ ਰਿਹਾ ਸੀ। ਉਸ ਨੂੰ ਲੱਗਾ ਇਹ ਨੌਕਰੀ ਮੇਰੇ ਲਈ ਬਣਾਈ ਗਈ ਹੈ, ਕੋਈ ਵੀ ਇਹ ਨੌਕਰੀ ਮੇਰੇ ਤੋਂ ਖੋਹ ਨਹੀਂ ਸਕਦਾ। ਪਰ ਜਿਵੇਂ ਦਿਵਿਆ ਉਸ ਕਮਰੇ ਦੇ ਅੰਦਰ ਗਈ ਜਿੱਥੇ ਬੰਟੀ ਖੁਦ ਹੀ ਇੰਟਰਵਿਊ ਲੈਣ ਲਈ ਉੱਥੇ ਸੀ। ਜਦੋਂ ਦਿਵਿਆ ਇੰਟਰਵਿਊ ਲਈ ਉੱਥੇ ਬੈਠੀ ਤਾਂ ਬੰਟੀ ਨੂੰ ਦੇਖ ਕੇ ਉਸ ਦੀਆਂ ਅੱਖਾਂ ਹੈਰਾਨੀ ਨਾਲ ਫੈਲ ਗਈਆਂ।
ਕਿਉਂਕਿ ਦਿਵਿਆ ਨੇ ਸੋਚਿਆ ਵੀ ਨਹੀਂ ਸੀ ਬੰਟੀ ਕਦੇ ਉਸ ਨੂੰ ਦੁਬਾਰਾ ਮਿਲ ਸਕਦਾ ਹੈ। ਹੁਣ ਜਿਵੇਂ ਹੀ ਬੰਟੀ ਦਿਵਿਆ ਨੂੰ ਦੇਖਦਾ ਹੈ, ਉਸ ਨੂੰ ਵੀ ਸਾਰੀਆਂ ਪੁਰਾਣੀਆਂ ਗੱਲਾਂ ਯਾਦ ਆ ਜਾਂਦੀਆਂ ਨੇ। ਉਸ ਤੋਂ ਬਾਅਦ ਬੰਟੀ ਉਸ ਨੂੰ ਦਰਵਾਜ਼ੇ ਤੋਂ ਵਾਪਸ ਭੇਜ ਦਿੰਦਾ ਹੈ। ਇਸ ਤੋਂ ਬਾਅਦ ਦਿਵਿਆ ਉਸ ਨੂੰ ਕੁਝ ਕਹਿਣਾ ਚਾਹੁੰਦੀ ਹੈ, ਪਰ ਬੰਟੀ ਉਸ ਦੀ ਗੱਲ ਸੁਣਨ ਲਈ ਤਿਆਰ ਨਹੀਂ ਸੀ। ਉਹ ਕਹਿੰਦਾ ਹੈ, ਇੱਥੋਂ ਚਲੇ ਜਾਓ, ਮੈਂ ਤੁਹਾਡਾ ਚਿਹਰਾ ਨਹੀਂ ਦੇਖਣਾ ਚਾਹੁੰਦਾ, ਤੁਹਾਨੂੰ ਇਸ ਕੰਪਨੀ ਦਾ ਸੁਪਨਾ ਭੁੱਲ ਜਾਣਾ ਚਾਹੀਦਾ ਹੈ। ਇੰਨਾ ਕਹਿ ਕੇ ਉਹ ਦਿਵਿਆ ਨੂੰ ਉੱਥੋਂ ਭਜਾ ਦਿੰਦਾ ਹੈ। ਜਦੋਂ ਦਿਵਿਆ ਇੱਥੋਂ ਜਾ ਰਹੀ ਸੀ, ਉਸੇ ਦੌਰਾਨ ਦਿਵਿਆ ਦਾ ਇੱਕ ਦੋਸਤ ਵੀ ਉਸੇ ਕੰਪਨੀ ਵਿੱਚ ਇੰਟਰਵਿਊ ਦੇਣ ਲਈ ਆਇਆ। ਜਿਵੇਂ ਦਿਵਿਆ ਦਾ ਦੋਸਤ ਇੰਟਰਵਿਊ ਦੇਣ ਆਉਂਦਾ ਹੈ, ਦਿਵਿਆ ਉੱਥੋਂ ਰੋਂਦੀ ਰੋਂਦੀ ਚਲੀ ਜਾਂਦੀ ਹੈ। ਦਿਵਿਆ ਬਾਹਰ ਜਾ ਰਹੀ ਸੀ, ਉਸ ਦੀ ਸਹੇਲੀ ਵੀ ਉਸ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹੈ, ਪਰ ਇੱਥੇ ਦਿਵਿਆ ਉਸ ਦੀ ਗੱਲ ਨਹੀਂ ਸੁਣਦੀ ਤੇ ਉੱਥੋਂ ਬਾਹਰ ਚਲੀ ਜਾਂਦੀ ਹੈ। ਹੁਣ ਇੱਥੇ ਉਸ ਦੀ ਸਹੇਲੀ ਇੰਟਰਵਿਊ ਦੇਣ ਲਈ ਅੰਦਰ ਜਾਂਦੀ ਹੈ, ਪਰ ਜਿਵੇਂ ਉਹ ਬੰਟੀ ਨੂੰ ਅੰਦਰ ਬੈਠਾ ਦੇਖਦੀ ਹੈ, ਉਹ ਦਿਵਿਆ ਦੇ ਰੋਣ ਦਾ ਕਾਰਨ ਪਤਾ ਲੱਗ ਜਾਂਦਾ ਹੈ, ਕਿਉਂਕਿ ਉਹ ਸਭ ਕੁਝ ਜਾਣਦੀ ਸੀ ਕਿ ਦਿਵਿਆ ਨੇ ਕੀ ਕੀਤਾ ਸੀ, ਉਸਨੇ ਇਹ ਕਿਉਂ ਕੀਤਾ ਸੀ। ਹੁਣ ਇਸ ਤੋਂ ਬਾਅਦ ਬੰਟੀ ਵੀ ਦਿਵਿਆ ਦੇ ਦੋਸਤ ਨੂੰ ਪਛਾਣ ਲੈਂਦਾ ਹੈ, ਉਸ ਦਾ ਇੰਟਰਵਿਊ ਲੈਣਾ ਸ਼ੁਰੂ ਕਰ ਦਿੰਦਾ ਹੈ। ਪਰ ਫਿਰ ਦਿਵਿਆ ਦਾ ਦੋਸਤ ਪੁੱਛਣਾ ਸ਼ੁਰੂ ਕਰ ਦਿੰਦਾ ਹੈ ਕਿ ਤੁਸੀਂ ਦਿਵਿਆ ਨੂੰ ਇਸ ਤਰ੍ਹਾਂ ਕਿਉਂ ਭੇਜਿਆ, ਉਹ ਰੋਂਦੀ ਰੋਂਦੀ ਬਾਹਰ ਚਲੀ ਗਈ ਹੈ। ਉਸ ਤੋਂ ਬਾਅਦ ਬੰਟੀ ਕਹਿਣਾ ਸ਼ੁਰੂ ਕਰ ਦਿੰਦਾ ਹੈ ਕਿ ਤੁਹਾਨੂੰ ਨਹੀਂ ਪਤਾ ਮੈਂ ਇੱਦਾਂ ਕਿਉਂ ਕੀਤਾ। ਪਰ ਫਿਰ ਇੱਥੇ ਦਿਵਿਆ ਦਾ ਦੋਸਤ ਉਸ ਨੂੰ ਦੱਸਦਾ ਹੈ ਕਿ ਉਹ ਰੋ ਰਹੀ ਹੈ, ਪੂਰੀ ਸੱਚਾਈ ਦੱਸਦਾ ਹੈ ਇੱਦਾਂ ਕਰਨ ਦਾ ਕੀ ਕਾਰਨ ਸੀ। ਇਸ ਤੋਂ ਬਾਅਦ ਜਿਵੇਂ ਬੰਟੀ ਇਹ ਸਭ ਸੁਣਦਾ ਹੈ, ਉਸ ਦੀਆਂ ਅੱਖਾਂ ਵਿੱਚੋਂ ਹੰਝੂ ਆਉਣ ਲੱਗ ਜਾਂਦੇ ਨੇ, ਤਾਂ ਉੱਥੋਂ ਭੱਜ ਕੇ ਬਾਹਰ ਆਉਂਦਾ ਹੈ, ਦਿਵਿਆ ਨੂੰ ਲੱਭਣ ਲੱਗਦਾ ਹੈ। ਲੱਭਦੇ ਹੋਣੇ ਜਦੋਂ ਉਹ ਬਾਹਰ ਜਾਂਦਾ ਹੈ ਤਾਂ ਦਿਵਿਆ ਨੂੰ ਸੜਕ ਕਿਨਾਰੇ ਬੈਠਾ ਤੇ ਰੋਂਦਾ ਦੇਖਦਾ ਹੈ। ਉਸ ਤੋਂ ਬਾਅਦ ਬੰਟੀ ਉਸ ਕੋਲ ਜਾਂਦਾ ਹੈ, ਦਿਵਿਆ ਤੋਂ ਮਾਫੀ ਮੰਗਦਾ ਹੈ। ਉਹ ਕਹਿੰਦਾ, ਦਿਵਿਆ ਮੈਨੂੰ ਮਾਫ ਕਰ ਦੇ, ਮੈਨੂੰ ਨਹੀਂ ਪਤਾ ਸੀ ਤੇਰੇ ਨਾਲ ਕੀ ਹੋਇਆ ਹੈ, ਤੂੰ ਇਹ ਸਭ ਕਿਉਂ ਕੀਤਾ। ਹੁਣ ਤੱਕ ਮੈਂ ਬਦਲੇ ਦੀ ਇਸ ਭਾਵਨਾ ਨਾਲ ਜੀ ਰਿਹਾ ਸੀ, ਜੇ ਤੂੰ ਮੈਨੂੰ ਕਦੇ ਵੀ ਮਿਲ ਜਾਵੇਂ ਤਾਂ ਮੈਂ ਤੈਨੂੰ ਦਿਖਾਵਾਂਗਾ ਮੇਰੇ ਕੋਲ ਵੀ ਪੈਸੇ ਹਨ, ਜਿਨ੍ਹਾਂ ਪੈਸਿਆਂ ਤੇ ਤੂੰ ਪਹਿਲਾਂ ਮਾਣ ਕਰਦੀ ਸੀ, ਮੈਂ ਹੁਣ ਉਹ ਪੈਸੇ ਕਮਾ ਲਏ ਹਨ, ਪਰ ਮੈਂ ਗਲਤ ਸੀ, ਮੈਨੂੰ ਮਾਫ ਕਰ ਦੇ। ਇਸ ਤੋਂ ਬਾਅਦ ਦਿਵਿਆ ਬੰਟੀ ਵੱਲ ਵੇਖਦੀ ਹੈ, ਬੰਟੀ ਆਪਣੀਆਂ ਬਾਹਾਂ ਫੈਲਾਉਂਦਾ ਹੈ। ਦਿਵਿਆ ਖੜੀ ਹੋ ਕੇ ਉਸ ਨੂੰ ਜੱਫੀ ਪਾ ਲੈਂਦੀ ਹੈ। ਬੰਟੀ ਤੇ ਦਿਵਿਆ ਦੋਵੇਂ ਇੱਕ ਦੂਜੇ ਨੂੰ ਜੱਫੀ ਪਾਉਂਦੇ ਹੈ ਤੇ ਫੁੱਟ-ਫੁੱਟ ਕੇ ਰੋਣ ਲੱਗ ਜਾਂਦੇ ਨੇ। ਇਸੇ ਦੌਰਾਨ ਦਿਵਿਆ ਦਾ ਦੋਸਤ ਵੀ ਉੱਥੇ ਆ ਜਾਂਦਾ ਹੈ। ਜਿਵੇਂ ਦਿਵਿਆ ਆਪਣੀ ਸਹੇਲੀ ਨੂੰ ਇੱਥੇ ਦੇਖਦੀ ਹੈ, ਉਹ ਸਮਝਦੀ ਹੈ ਸ਼ਾਇਦ ਉਸਨੇ ਸਭ ਕੁਝ ਦੱਸ ਦਿੱਤਾ ਹੋਵੇਗਾ। ਇਸ ਤੋਂ ਬਾਅਦ ਅੱਜ ਤੱਕ ਦਿਵਿਆ ਤੇ ਬੰਟੀ ਇੱਥੇ ਦੋਵੇਂ ਇਕੱਠੇ ਆਪਣੀ ਜ਼ਿੰਦਗੀ ਜੀ ਰਹੇ ਹਨ, ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਹੈ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਇਹ ਕਹਾਣੀ ਤੁਹਾਨੂੰ ਕਿੱਦਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ ਦੋਸਤੋ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ।